ਬਹੁਤ ਜੀ ਮੈਚ ਸ਼ਹਿਰ ਵਾਸੀਆਂ ਮੁਬਾਰਕਬਾਦ ਬਿੰਨਾ ਅੱਜ ਜੋ ਸੂਰ ਮਹਾਰਾਜ ਦਾ ਜਿਹੜੇ ਹੰਦੇ ਨਾ ਔਰ ਉਤੋਂ ਮਾਣ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਦਗਾਟੇ ਵਿੱਚ ਬਹੁਤ ਹੀ ਵਧੀਆ ਦਿਨ ਹੋਇਆ ਜਿਹਦਾ ਨਾਮ ਵੀ ਅਸੀਂ ਨਹੀਂ ਠੀਕ ਦੇਖ ਸਕਦੇ ਹਾਂ ਸ੍ਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਇਹ ਪਰਮਾਤਮਾ ਸਮਰਪਿਤ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦੀ ਗੱਲ ਹੈ। ਕਿਹੜੇ-ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾ ਮਾਰਿਓ ਉਸੇ ਲੈਪਟਾਪ ਕੰਪਿਊਟਰ ਪੀਸੀ ਸਾਰੇ ਲਾਤੇ ਗਏ। ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲੱਕੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਇਆ। ਜਿਸ ਬੰਦੇ ਨੂੰ ਮਾਰਕ ਹੋਇਆ ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕੰਨੀਦਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਆਂ ਭ੍ਰਿਸ਼ਟਾਚਾਰ ਮੁਕਤੰਧੀ ਨਹੀਂ ਗੱਲ ਜੀ ਸੋ ਮੈਂ ਇਹ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੱਟ ਸਰਟੀਫਿਕੇਟ ਦੇ ਬਰ ਸਰਟੀਫਿਕੇਟ ਦੇ ਹੋਰ ਛੋਟੇ-ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹਦੇ ਨਾਲ ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ ਜ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੂਭਿਦਾ ਸੈਂਟਰ ਦਾ ਬਹੁਤ ਦੇਖਿਆ ਹੁਮਮ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਯੋਗ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਉਹ ਅਸੀਂ હાજર ਆ ਤੇ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਈ ਨੂੰ ਕਹਿਨਦਾ ਸੀ ਕਿ ਪਰਸੋਂ ਨੂੰ ਆ ਜਿਓ ਚਾਰ ਦਿਨ ਨੂੰ ਆ ਜਿਓ ਜੀ ਕੋਈ ਮੁਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਕੋ ਬਿਹਤਰ ਚਲਾਉਣ ਲਈ ਹੋਰ ਕੋਈ ਉਪਰਾਹਲਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮਹਾਰਾਜ ਜੀ ਨੂੰ ਪੋਸਟ ਕਰ ਦੇਗੇ ਗੁਰੂ ਦੀ ਨਗਰੀ ਆ ਤੇ ਗੁਰੂ ਦੇ ਬੱਚੇ ਆ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਸੰਗੇ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਦੋ ਨਗਰ ਕੌਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਉਹ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਾਗਤ ਕਰੀਏ ਸਭ ਤੋਂ ਵੱਸੇ ਸਾਦੇ ਬੰਦਕਰ ਸਾਹਿਬ ਜੀ ਸਿੰਗਲ ਬਿਲਡਿੰਗ ਲਈ ਖੁੱਲੀ ਆ ਕੋ ਇੱਕ ਤੋਹਫਾ ਦਿੱਤਾ ਅੱਜ ਤੇ ਇਹਦੀ ਵੀ ਮੁਬਾਰਕਬਾਦ ਤੁਸੀ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਵੀ ਜਿੰਨਾ ਵੀ ਲੋਕਾਂ ਦਾ ਕੰਮ ਜਿਵੇਂ ਲੋ ਮੰਡੀਆ ਦਾ ਆਖਰੀ ਸੰਪਰਕੰਤ ਕਮਨੋ ਜੇਨਰਲ ਵੀ ਸਖਤ ਹੈ ਉਹਦੇ ਉਸ ਤੋਂ ਅੰਦਰ ਚੱਜ ਸੀ ਸਿੰਗਲ ਵਿੰਡੋ ਲਈ ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੁੱਲੀ ਗਈ ਫਸਟ ਟਾਈਮ ਹੈ ਜੀ ਫਸਟ ਟਾਈਮ ਤੇ ਲੋਕਾਂ ਦੀ ਤਕਰੀਰਾਂ ਨੂੰ ਦੂਰ ਕਰਨ ਲਈ ਇੱਕ ਬੜਾ ਵੱਡਾ ਪ੍ਰੋਲੈਫਰਲ ਸਾਰੇ ਉਹਨਾਂ ਜਿਹੜੇ ਰਿਜ਼ਲਟ ਬੁਦੀ ਜਾਣ ਉਹਨਾਂ ਦੇ ਰਿਜ਼ਲਟ ਨੂੰ ਦੇਖ ਕੇ ਕੋਈ ਵਧੀਆ ਚੀਜ਼ ਹੁੰਦੀ ਹੈ ਤਾਂ ਉਹਦੀ ਰੈਕਸਟਰੀ ਸਟੱਬਲ ਦੇਖ ਕੇ ਜਿਵੇਂ ਵੀ ਹਿਅਰ ਦੇ ਕੰਮ ਆਇਆ ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜਿ ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ ਜਿੱਥੇ ਵੀ ਉਹਨੂੰ ਲੱਗਦੀ ਹੈ ਜੋ ਕੁਝ ਵੀ ਲੱਗਦਾ ਹੈ ਨਾ ਕੰਮ ਸਮੇਂ ਦੇ ਨਹੀਂ ਹੁੰਦਾ ਉਹ ਪਹਿਲੋ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣੇ ਹੁੰਦੇ ਨੇ ਤੇ ਸਾਰਾ ਕੰਮ ਸਮੇਂ ਸਿਰ ਨਿਰਧਾਰਿਤ ਕਰਵਾਉਣ ਵਾਸਤੇ ਬਸ ਸਰੇ ਬੈਠੋ ਇੱਕ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੀ ਕੀਤਾ ਜਾਦਾ ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਜਾਂ ਕਦੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਤਸੀਮ ਮਰਲੋ ਅਸੀਂ ਦੱਸਣ ਨਾਲੋਂ ਤੁਸੀਂ ਮੈਨੂੰ ਇਕਨਾਂ ਅਜਿਹਾ ਗੱਲਾਂ ਕਰੀ ਫੇਲ ਕਰੀ ਪਰ ਰਿਜ਼ਲਟ ਮਿਲੂਗਾ ਨਵੀਂ ਕਮੇਟੀ ਬਣ ਗਈਆਂ ਤੇ ਆਉਣ ਵਾਲੇ ਦਿਨਾਂ ਦੇ ਤੁਸੀਂ ਆਪ ਪੁੱੰਗੇ ਵੀ ਐਨਓਸੀ ਆਜੀ ਪਹਿਲਾਂ ਉਹ ਫੌਕੀ ਮਿਲਣੀ ਮਿਲਣ ਲੱਗੀ